ਹੁਣ ਅਸੀਂ ਮਿਲ ਕੇ ਵੀ ਆਏ ਹਾਂ। ਅੱਜ ਤੋਂ ਤਿੰਨ ਦਿਨ ਪਹਿਲਾਂ ਕੀ ਹਾਲਾਤ ਸੀਗੇ ਤੇ ਅੱਜ ਵੇਖ ਲਓ ਪੂਰਾ ਕੀ ਹਾਲ ਨੇ। ਪੰਜਾਬ ਆਉਣਾ ਸ਼ੁਰੂ ਹੋ ਗਿਆ, ਕੱਲ ਤੱਕ ਸਾਰਾ ਪੰਜਾਬ ਨਾਲ ਹੋਊਗਾ ਔਰ ਦੇਸ਼ ਵੀ ਆਊਗਾ ਸਾਰਾ।
ਤੁਹਾਨੂੰ ਆ ਪੁੱਤ, ਇਹ ਤੁਸੀਂ ਆਉਣਾ, ਤੁਸੀਂ ਕਰਨਾ ਜੋ ਕੁਝ ਕਰਨਾ। ਉਹਨੇ ਤਾਂ ਜਿਹੜਾ ਕਰਿਆ ਉਹ ਤਾਂ ਆਪਦੀ ਜਾਨ ਹੈ।
ਦੇਖ ਬੇਬੇ, ਮੇਰੀ ਗੱਲ ਸੁਣ ਭੂਆ, ਇਤਿਹਾਸ ਬਹੁਤ ਥੋੜੇ ਬੰਦਿਆਂ ਨੂੰ ਅਮਰ ਕਰਦਾ ਤੇ ਪ੍ਰਮਾਤਮਾ ਨੇ ਜਿਹਤੋਂ ਇਹ ਸੇਵਾ ਲੈਣੀ ਉਹ ਬੰਦੇ ਅਮਰ ਹੁੰਦੇ। ਤੁਹਾਡਾ ਭਰਾ ਅਸੀਂ ਬਾਪੂ ਕਹਿੰਦੇ ਆ ਡੱਲੇਵਾਲ ਸਾਹਿਬ ਜਿਹੜਾ ਕੰਮ ਕਰ ਰਹੇ ਨੇ ਆਪਣੇ ਲਈ ਤਾਂ ਕਰ ਨਹੀਂ ਰਹੇ, ਹਨਾ। ਅਸੀਂ ਹੁਣ ਮਿਲ ਕੇ ਆਏ ਆ, ਡਾਕਟਰ ਤਾਂ ਕਹਿੰਦੇ ਵੀ ਕਿਡਨੀਆਂ ਕੰਮ ਛੱਡ ਚੁੱਕੀਆਂ ਨੇ, ਸਰੀਰ ਨੂੰ ਸਰੀਰ ਖਾਣ ਲੱਗ ਗਿਆ, ਪਰ ਹੌਸਲਾ ਚੜ੍ਹਦੀ ਕਲਾ, ਹੌਸਲਾ ਨਹੀਂ ਡਿੱਗਿਆ। ਤੁਹਾਡਾ ਭਰਾ ਤੁਹਾਡੇ ਨਾਲ ਜੰਮੇ ਦਾ, ਨਾਲ ਜੰਮੇ ਦਾ ਦੁੱਖ ਬਹੁਤ ਹੁੰਦਾ ਹਨਾ, ਪਰ ਅੱਜ ਉਹ ਇੰਨੀ ਉਮਰ ਦੇ ਵਿੱਚ ਵੀ ਉਹਨਾਂ ਹਜ਼ਾਰਾਂ ਲੱਖਾਂ ਆਉਣ ਵਾਲੇ ਨੌਜਵਾਨਾਂ ਦੇ ਭਵਿੱਖ ਨੂੰ ਬਚਾਉਣ ਲਈ ਬੈਠਾ। ਇਹ ਸੇਵਾ ਵਿਰਲੇ ਬੰਦਿਆਂ ਦੇ ਹਿੱਸੇ ਆਉਂਦੀ ਹੈ, ਹਰ ਇੱਕ ਦੇ ਨਹੀਂ। ਸਾਨੂੰ ਵੀ ਹੌਸਲਾ ਐਂ ਰੱਖਣਾ ਚਾਹੀਦਾ, ਬਸ ਸਾਨੂੰ ਸਖਤ ਪਹਿਰਾ ਦੇਣ ਦੀ ਲੋੜ ਆ ਵੀ ਇੱਥੇ ਕੋਈ ਗੜਬੜ ਸਰਕਾਰ ਕੋਈ ਪ੍ਰਸ਼ਾਸਨ ਨਾਲ ਜੇ ਪਹਿਲਾਂ ਕਰ ਗਈ ਸੀ ਉਵੇਂ ਨਾ ਕਰ।
ਜਦੋਂ ਨੀਅਤ ਸਾਫ਼ ਹੋ ਜਾਂਦੀ ਹੈ ਨਾ, ਜਿਹੜੀ ਕਿ ਉਹਨਾਂ ਦੀ ਹੈ ਤੇ ਆਪਣੀ ਸਾਰਿਆਂ ਦੀ ਹੈ, ਉਦੋਂ ਅਕਾਲ ਪੁਰਖ ਵੀ ਨਾਲ ਖੜਦਾ ਔਰ ਉਹ ਖੜ ਗਿਆ, ਉਹ ਖੜ ਗਿਆ ਨਾਲ ਆ ਕੇ।
ਖੜਾ ਉਹ ਆਪ ਵਸਦਾ ਹੈ। ਇਹ ਮੋਰਚਿਆਂ 'ਚ ਇਹਨਾਂ ਸੰਘਰਸ਼ਾਂ 'ਚ ਫਤਿਹ ਹੁੰਦੀ ਆ, ਪ੍ਰਮਾਤਮਾ ਆਪ ਵਿੱਚ ਵਸਦਾ। ਆਪਾਂ ਦਿੱਲੀ ਵੀ ਦੇਖਿਆ ਕੀ ਇਹਨਾਂ ਨੇ ਜ਼ਬਰ ਨਹੀਂ ਕੀਤਾ ਜਾਂ ਕੀ ਇਹਨਾਂ ਨੇ ਇਲਜ਼ਾਮਬਾਜ਼ੀ ਨਹੀਂ ਕੀਤੀ, ਪਰ ਆਪਾਂ ਸੰਘਰਸ਼ ਜਿੱਤੇ ਆ ਹਨਾ।
ਕੁਛ ਨਹੀਂ ਹੋਣਾ ਉਹਨਾਂ ਨੂੰ, ਵੇਖ ਲਿਓ ਜੇ, ਕੁਛ ਨਹੀਂ।
ਅੱਜ ਵੀ ਆਪਾਂ ਉਸੇ ਮੋੜ ਤੇ ਖੜੇ ਆ ਤੇ ਸੰਗਤ ਬਹੁਤ ਵੱਡੇ ਪੱਧਰ ਤੇ ਅੱਜ ਹਿੱਲ-ਜੁਲ ਹੋਈ ਹੈ। ਪੰਜਾਬ ਚੋਂ ਬਹੁਤ ਲੋਕ ਨਿਕਲੇ ਆ, ਦਿਨੋਂ ਦਿਨ ਇਹਦਾ ਕਾਫਲੇ ਵਧਣੇ ਆ, ਵੱਡੇ ਪੱਧਰ ਤੇ ਆ ਰਹੇ। ਜੇ ਬਾਈ ਨੇ ਕਿਹਾ ਕੋਈ ਨੇ ਵੀ ਜਦੋਂ ਦਿਲ ਸੱਚਾ ਇਮਾਨਦਾਰੀ ਨਾਲ ਲੜ ਰਹੇ ਆ ਫਿਰ ਪ੍ਰਮਾਤਮਾ ਨਾਲ ਆ ਤੇ ਲੋਕਾਂ 'ਚ ਪ੍ਰਮਾਤਮਾ ਵਸਦਾ। ਸੋ ਕੋਈ ਗੱਲ ਨਹੀਂ, ਚੜ੍ਹਦੀ ਕਲਾ ਬੇਬੇ, ਚੜ੍ਹਦੀ ਕਲਾ ਹੀ ਰਹਿਣੀ ਹੈ। ਹਾਂ ਦੇਖੋ, ਤੁਸੀਂ ਸਾਡੇ ਨਾਲੋਂ ਵੱਡੀਆਂ, ਇਤਿਹਾਸ ਤੁਸੀਂ ਬਹੁਤ ਸੁਣਿਆ ਤੇ ਆਪਾਂ ਉਹਨਾਂ ਦਿਨਾਂ ਦੇ ਵਿੱਚੋਂ ਗੁਜ਼ਰ ਰਹੇ ਆ ਜਦੋਂ ਸਾਹਿਬਜ਼ਾਦੇ ਸ਼ਹੀਦ ਹੁੰਦੇ ਆ ਹਨਾ। ਐਡੀਆਂ ਐਡੀਆਂ ਜਿੰਦਾਂ ਆਪਣੇ ਆਪ ਨੂੰ ਕੁਰਬਾਨ ਕਰ ਗਈਆਂ ਕੌਮ ਦੀ ਖਾਤਰ, ਪੂਰਾ ਪਰਿਵਾਰ ਕੁਰਬਾਨ ਕਰਤਾ ਸਾਡੇ ਗੁਰੂਆਂ ਨੇ ਨਾ ਸਾਡੀ ਖਾਤਰ, ਕੌਮ ਦੀ ਖਾਤਰ। ਤੇ ਅਸੀਂ ਤਾਂ ਫਿਰ ਉਹਨਾਂ ਦੇ ਵਾਰਸ ਆ। ਮਾਈ ਭਾਗੋ ਵਰਗੀਆਂ ਵੀ ਕਦੇ ਜੰਗਾਂ ਦੇ ਵਿੱਚ ਲੜੀਆਂ ਨੇ ਹਨਾ, ਖੜ ਕੇ ਬਰਾਬਰ। ਬਸ ਸਾਨੂੰ ਇਹ ਨਹੀਂ ਭੁੱਲਣਾ ਚਾਹੀਦਾ, ਹਮੇਸ਼ਾ ਇਤਿਹਾਸ ਨੂੰ ਯਾਦ ਰੱਖੋ ਤੇ ਇਤਿਹਾਸ ਇਤਿਹਾਸ ਨੂੰ ਦੁਹਰਾਉਂਦਾ ਹੈ।
ਅੱਜ ਉਹ ਪਤਾ ਕੀ ਕਰ ਰਹੇ ਨੇ? ਅੱਜ ਉਹ ਤੁਸੀਂ ਬਲੀਵ ਕਰਿਓ ਜੇ ਸਾਰੇ, ਉਹ ਇਤਿਹਾਸ ਲਿਖ ਰਹੇ ਨੇ ਬੈਠੇ ਉੱਥੇ। ਇਹ ਯਾਦ ਰਹਿਣਗੀਆਂ ਗੱਲਾਂ ਜੋ ਕਰ ਰਹੇ ਨੇ। ਤੁਸੀਂ ਵੀ ਯਾਦ ਰਹੋਗੇ ਤੇ ਉਹ ਵੀ ਯਾਦ ਰਹਿਣਗੇ ਹਮੇਸ਼ਾ।
ਦੁਨੀਆ ਰੋਜ਼ ਮਰਦੀ ਆ, ਮਰਦੇ ਆ ਨਾ, ਕੋਈ ਐਕਸੀਡੈਂਟ 'ਚ ਮਰ ਗਿਆ, ਕੋਈ ਟੀਕਾ ਲਾ ਕੇ ਮਰ ਗਿਆ, ਕੋਈ ਅਟੈਕ ਹੋ ਗਿਆ, ਹਨਾ? ਕਿਸੇ ਲੇਖੇ ਪੈਂਦੀ ਆ ਜ਼ਿੰਦਗੀ? ਉਹ ਨਹੀਂ ਪੈਂਦੀ ਨਾ।
ਗੱਲ ਇਹ ਹੈ ਜੀ, ਇਹੋ ਜਿਹੇ ਜੇਤੂ ਜਰਨੈਲ ਕੋਈ ਕੋਈ ਹੁੰਦੇ ਆ।
ਨਹੀਂ, ਉਹ ਪ੍ਰਮਾਤਮਾ।
ਉਹ ਧੜਕਾ ਬੇਦਾਗ ਆ, ਨਾ ਡਰਨ ਵਾਲੇ ਨਾ ਝੁਕਣ ਵਾਲੇ।
ਤੁਸੀਂ ਦੇਖੋ ਨਾ ਵੀ ਜਿਹੜੀ ਆਪਾਂ ਗੱਲ ਕਰਦੇ ਆ, ਤੁਹਾਡੇ ਕੋਲੋਂ ਕੀ ਸੇਵਾ ਲੈਣੀ ਹੈ, ਮੇਰੇ ਕੋਲੋਂ ਕੀ ਲੈਣੀ, ਕਿਸੇ ਕੋਲੋਂ ਕੀ ਲੈਣਾ, ਪ੍ਰਮਾਤਮਾ ਦੇ ਉੱਤੇ ਲਾਉਂਦਾ। ਬੰਦੇ ਦੇ ਸਾਰੇ ਥੋੜੀ ਆ, ਬੰਦਾ ਤਾਂ ਚਾਹ ਕੇ ਨਹੀਂ ਕੁਛ ਕਰ ਸਕਦਾ ਵੀ ਮੈਂ ਆਇਆ ਕਰ ਦੂੰ। ਇੱਥੇ ਗਿਣੀਆਂ ਮਿੱਥੀਆਂ ਸਕੀਮਾਂ ਨਾਲ ਕੁਛ ਨਹੀਂ ਹੁੰਦਾ, ਮਿੱਥੀਆਂ ਨਾ ਹੋਣ ਦਲੀਲਾਂ ਪੂਰੀਆਂ ਤੇ ਲੱਗਦੇ ਨਹੀਂ ਭਾਗ ਪਰਾਏ। ਇਸ ਕਰਕੇ ਆਪਾਂ ਨੂੰ ਸੋਚਣ ਦੀ ਲੋੜ ਆ ਵੀ ਜੋ ਪ੍ਰਮਾਤਮਾ ਨੇ, ਪ੍ਰਮਾਤਮਾ ਦੇ ਮਨ 'ਚ ਕੀ ਆ, ਪ੍ਰਮਾਤਮਾ ਕੀ ਸੋਚਦਾ, ਆਪਾਂ ਨੂੰ ਥੋੜੀ ਪਤਾ।
ਮੈਂ ਨਾ ਇੱਕ ਤੁਹਾਨੂੰ ਥੋੜੀ ਜੀ ਇੱਕ ਹਿਸਟਰੀ, ਤੁਸੀਂ ਕਰਤਾਰ ਸਿੰਘ ਸਰਾਭਾ ਹੋਰਾਂ ਦਾ ਨਾਮ ਸੁਣਿਆ ਨਾ?
ਹਾਂਜੀ, ਬਿਲਕੁਲ।
ਬਿਲਕੁਲ ਸੁਣਿਆ ਨਾ। ਉੱਨੀ ਸਾਲ ਦੀ ਉਮਰ ਸੀਗੀ ਜੋ ਸ਼ਹੀਦੀ ਪਾਈ। ਉਹ ਨਾ ਕੱਲੇ ਕੱਲੇ ਸੀਗੇ ਬੇਬੇ ਜੀ। ਬਾਅਦ ਚ ਉਹਨਾਂ ਦੀ ਖਾਨਦਾਨੀ ਚ ਉਹਨਾਂ ਦੇ ਫਾਦਰ, ਉਹਨਾਂ ਦੇ ਪਿਤਾ ਜੀ ਗੁਜ਼ਰ ਗਏ ਸੀ ਜਦੋਂ ਫਾਂਸੀ ਹੋ ਗਈ ਸੀ ਔਰ ਕਾਲ ਕੋਠੜੀ ਸੀਗੇ। ਇੱਕ ਦਿਨ ਪਹਿਲਾਂ ਉਹਦੇ ਦਾਦਾ ਜੀ ਮਿਲਣ ਆਏ। ਉਹਦੇ ਪੁੱਤ ਤਿੰਨ ਸੌ ਕਿੱਲਾ ਜ਼ਮੀਨ ਸੀ, ਪੱਕੀ ਹਵੇਲੀ ਸੀ ਇੱਥੇ ਸਰਾਭੇ, ਤੇ ਤੇਰੇ ਬਿਨਾਂ ਤਾਂ ਆਪਣੀ ਅੰਸ਼ ਹੀ ਨਹੀਂ, ਆਪਾਂ ਕੀ ਕਰਾਂਗੇ? ਅੱਜ ਉਹ ਲੱਖਾ ਕਹਿ ਰਹੇ ਨਾ ਤੁਹਾਨੂੰ, ਅੱਗੋਂ ਸਰਾਭੇ ਹੋਰਾਂ ਨੇ ਕਹਾ ਕਿਹਾ, ਉਹ ਆਂਦਾ ਬਾਪੂ ਪਲੇਗ ਬੜੀ ਪਈ ਆ ਆਪਣੇ ਪਿੰਡ, ਕਿੰਨੇ ਗਏ, ਇੱਕ ਮੈਂ ਵੀ ਚਲਿਆ ਜਾਂਦਾ ਤਾਂ ਕੀ ਹੋ ਜਾਂਦਾ, ਪਰ ਹੁਣ ਮੈਂ ਜਾ ਰਿਹਾ, ਤੈਨੂੰ ਮੈਂ ਇੱਕ ਦੱਸਾਂ ਨਾ, ਮੈਂ ਤਾਂ ਚਲਿਆ ਚੱਲਿਆ, ਮੇਰੀ ਥਾਂ ਤੇ ਕਿੰਨੇ ਸਰਾਭੇ ਹੋ ਜਾਣਗੇ ਤੇ ਤੇਰੀ ਅੰਸ਼ ਨੂੰ ਯਾਦ ਕਰਨਗੇ। ਮੈਂ ਨਹੀਂ ਮਰਨਾ ਤੇ ਨਾਲ ਨਾਲ ਮੇਰੇ ਤੂੰ ਨਹੀਂ ਮਰਨਾ। ਅੱਜ ਆਪਾਂ ਐਗਜ਼ੈਕਟਲੀ ਇੱਕ ਸੌ ਤੇ ਨੌ ਸਾਲਾਂ ਬਾਅਦ ਉਹਨਾਂ ਦੀ ਆਹ ਗੱਲ ਕਰ ਰਹੇ ਹਾਂ ਇੱਥੇ ਬੈਠੇ। ਕਰਤਾਰ ਸਿੰਘ ਸਰਾਭਾ ਅੱਜ ਵੀ ਉੱਨੀ ਸਾਲ ਦਾ ਹੀ ਹੈ।
ਕਰਤਾਰ ਸਿੰਘ ਸਰਾਭੇ ਦੇ ਹਾਣੀ ਕਿੰਨੇ ਮਰੇ ਹੋਣੇ, ਆਪਾਂ ਹੋਰ ਕਿਸੇ ਨੂੰ ਯਾਦ ਕੀਤਾ?
ਯਾਦ ਕਰਦੇ ਉਹ ਉੱਨੀ ਸਾਲ ਦਾ ਹੀ ਅੱਜ ਵੀ, ਔਰ ਉਹਨੇ ਇਹੀ ਉਮਰ 'ਚ ਰਹਿਣਾ। ਅਸੀਂ ਇਹ ਨਹੀਂ ਕਹਿ ਰਹੇ ਕਿ ਰੱਬ ਨਾ ਕਰੇ ਉਹ ਕੁਝ ਹੋਵੇ, ਪਰ ਜਿਹੜੀ ਉਹ ਲੜਾਈ ਲੜ ਰਹੇ ਨੇ ਇਹ ਇਤਿਹਾਸਕ ਲੜਾਈ ਹੈ, ਇਤਿਹਾਸ ਕ੍ਰੀਏਟ ਕੀਤਾ ਜਾ ਰਿਹਾ ਔਰ ਤੁਹਾਡਾ ਜਿਹੜਾ ਹੌਸਲਾ ਹੈ ਉਹਨਾਂ ਨੂੰ ਹੌਸਲਾ ਦੇ ਰਿਹਾ। ਤੇਰੇ ਨਾਲ ਬਹਿ ਕੇ ਬਣਾਉਂਦੇ ਹੁੰਦੇ ਨਾ ਫਿਲਮ ਉਹ, ਪੋਤਾ ਬੇਟਾ ਤੂੰ ਹੀ ਨਾ, ਤੇ ਉਹ ਪੋਤਾ ਹੁਣ ਉਹ ਛੋਟਾ ਹੈ।
ਨਹੀਂ ਨਹੀਂ, ਉਹ ਤਾਂ ਉਹ ਤਾਂ ਬਹੁਤ ਛੋਟਾ।
ਹੁਣ ਤੁਸੀਂ ਸੋਚੋ ਉਹ ਹੁਣ ਆਪਦੇ ਦਾਦੇ ਦੀ ਗੋਦ 'ਚ ਬਹਿ ਕੇ ਬਣਾਉਂਦਾ ਹੈ, ਉਹਦੀ ਜ਼ਿੰਦਗੀ ਕਿੰਨੀ ਅੱਗੇ ਜਾਊਗੀ, ਉਹ ਕੀ ਸੋਚੂਗਾ ਕਿ ਮੈਂ ਕਿਹੜੇ ਬੰਦੇ ਨਾਲ ਬੈਠਾ, ਰੱਬ ਕਰੇ ਰਹਿਣ, ਪਰ ਉਹ।
ਇੱਕ ਇਸ ਚੀਜ਼।